ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਜੋ ਫਿਰ ਅੱਜ ਤੁਹਾਨੂੰ ਟੂਰ ਤੇ ਲੈ ਕੇ ਚੱਲਦੇ ਹਾਂ। ਟੂਰ ਕਿਵੇਂ? ਪਹਿਲਾਂ ਤਾਂ ਮੈਂ ਘਰੋਂ ਨਿਕਲਿਆ ਤਿਆਰ ਬਿਆਰ ਹੋ ਕੇ ਚੰਡੀਗੜ੍ਹ ਕਨੀ। ਚੰਡੀਗੜ੍ਹ ਜਾਂਦੇ ਜਾਂਦੇ ਰਸਤੇ ਦੇ ਵਿੱਚ ਆਪਣੇ ਯਾਰ ਦੋਸਤ ਰਹਿੰਦੇ ਨੇ, ਉਹ ਕਹਿੰਦੇ ਯਾਰ ਆਪਾਂ ਅੱਜ ਚੰਡੀਗੜ੍ਹ ਨਹੀਂ ਜਾਣਾ, ਅੱਜ ਆਪਾਂ ਧਾਰਮਿਕ ਵਿਸ਼ੇ ਤੇ ਕਰਨੀ ਹੈ ਗੱਲਬਾਤ। ਗੱਲਬਾਤ ਕਿਵੇਂ? ਕਹਿੰਦੇ ਗੁਰਦੁਆਰਾ ਸਾਹਿਬ ਜਾ ਕੇ ਆਉਣਾ। ਤੇ ਠੀਕ ਹੈ ਜੀ, ਇਦੋਂ ਬਾਅਦ ਚੋਂ ਮਿਲ ਗਏ ਆਪਣੇ ਯਾਰ ਦੋਸਤ, ਦਿਖਾਉਣਾ ਤੁਹਾਨੂੰ ਅੱਗੇ ਦੀ ਗੱਲਬਾਤ। ਸੋ ਲਓ ਜੀ, ਅਖੀਰ ਆਪਾਂ ਪਹੁੰਚ ਹੀ ਗਏ। ਕਿੱਥੇ ਪਹੁੰਚੇ? ਗੁਰਦੁਆਰਾ ਸ਼੍ਰੀ ਪਰਮੇਸ਼ਰ ਦਵਾਰ, ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਦਾ ਬਣਾਇਆ ਹੋਇਆ ਗੁਰਦੁਆਰਾ। ਦੇਖੋ ਜੀ, ਕਰੋ ਦਰਸ਼ਨ, ਤੇ ਅੱਗੇ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ। ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਆਹ ਖੜ੍ਹਾ। ਚਲੋ ਜੀ, ਇਹ ਫੋਟੋਆਂ ਤੇ ਨਾਲ ਪਾਏ ਸ਼ੂਜ਼, ਹੁਣ ਅੱਗੇ ਪਾਵਾਂਗੇ ਚਾਲੇ। ਹੁਣ ਅੱਗੇ ਦਾ ਪਲਾਨ ਕੀ ਹੈ? ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ ਆਪਾਂ ਨੇ। ਸੋ ਲਓ ਜੀ, ਲੈ ਕੇ ਚੱਲਦੇ ਹਾਂ ਤੁਹਾਨੂੰ ਅੱਗੇ ਫਿਰ। ਹਾਂਜੀ, ਅਖੀਰ ਆਪਾਂ ਫਤਿਹਗੜ੍ਹ ਸਾਹਿਬ ਪਹੁੰਚ ਗਏ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਠੰਡਾ ਬੁਰਜ, ਤੇ ਨਾਲ ਹੀ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਵਾਵਾਂਗੇ। ਆਹ ਦੇਖੋ ਜੀ, ਕਿਆ ਬਾਤ ਹੈ। ਇੱਥੇ ਠੰਡਾ ਬੁਰਜ, ਮਾਤਾ ਗੁਜਰੀ ਜੀ ਨੂੰ ਇੱਥੇ ਰੱਖਿਆ ਗਿਆ ਸੀਗਾ। ਹਾਂਜੀ, ਅਸੀਂ ਚਾਲੇ ਪਾ ਦਿੱਤੇ ਨੇ ਫਤਿਹਗੜ੍ਹ ਸਾਹਿਬ ਤੋਂ। ਅੱਗੇ ਅਸੀਂ ਜਾ ਰਹੇ ਹਾਂ ਹਰਿਮੰਦਰ ਸਾਹਿਬ, ਤੇ ਉਹ ਆਪਾਂ ਅਗਲੇ ਬਲੌਗ 'ਚ ਦਿਖਾਵਾਂਗੇ।